ਲਓ ਮਿੱਤਰੋ, ਹੁਣੇ ਹੁਣੇ ਇੱਕ ਵੀਡੀਓ ਬਣਾ ਕੇ ਹਟਿਆ ਵੀਰੇ ਕੁਲਦੀਪ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਮੱਝ ਦੇਖ ਰਹੇ ਹੋ, ਇਹਦੀ ਵੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਬਾਈ ਕੋਲੇ ਤਾਜੀ ਸੂਈ ਸਵਾਈ। ਦੀਪੇ ਵੀਰੇ, ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦਈਏ ਬਾਈ, ਹਨਾ?
ਹਾਂਜੀ।
ਇਹਦੀ ਕਰਮ ਵਾਲੀ ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਕੁ ਭਾਅ ਵਾਲੀ ਆ, ਕੀ ਇਹਦਾ ਹਿਸਾਬ ਕਿਤਾਬ ਆ ਬਾਈ ਇਹਦਾ?
ਇਹ ਬਾਈ ਚੌਥਾ ਸੂਆ ਸੂੰਦੀ, ਭਲਾ ਤੀਜਾ ਕਹਿ ਲਾ, ਪਤਾ ਵੀ ਕੋਈ ਚੱਕਰ ਨਹੀਂ, ਸਹੀ ਚੌਥਾ ਸੂਆ ਸੂੰਦੀ ਆ।
ਠੀਕ ਆ ਬਾਈ।
ਦੁੱਧ ਇਹਨੇ 15-16 ਕਿਲੋ ਚੁਆਇਆ ਇਹਨੇ।
ਠੀਕ ਆ ਬਾਈ।
ਹਾਂਜੀ।
ਬਾਈ ਗੋਡੀ ਗਾਡੀ ਮਧਰੀ ਆ, ਹਨਾ?
ਮਧਰੀ ਗੋਡੀ ਦੀ ਆ ਬਾਈ।
ਤੇ ਥਣ ਥੁਣ ਗੁਲਾਬੀ ਆ, ਹਨਾ?
ਹਾਂਜੀ।
ਤੇ ਬਾਕੀ ਵਜਨ ਬਹੁਤ ਜ਼ਿਆਦਾ ਕਿ ਨਹੀਂ?
ਬਹੁਤ ਜ਼ਿਆਦਾ ਵਜਨ ਆ।
ਤੇ ਦੀਪੇ ਬਾਈ, ਕੀ ਭਾਅ 'ਚ ਦੇਣੀ ਆਪਾਂ ਇਹ?
ਬਾਈ ਮੁੱਲ ਡੂਢ ਆ, 1.45 ਦੀ ਹਾਂ ਨਾ ਬਾਈ, ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਐ, ਐਵੇਂ ਨਾ ਬਾਈ ਤੰਗ ਕਰਿਓ।
ਬਿਲਕੁਲ ਵੀ, ਜਿਹੜੇ ਹਿਸਾਬ ਨਾਲ ਭਾਰ ਆ, ਹਨਾ, ਤੇ ਦੁੱਧ ਤਾਂ ਇਹਨੇ ਆਰਾਮ ਨਾਲ ਦੇਣਾ ਹੀ ਆ। ਬਾਕੀ ਗਾਂਹ ਕੋਈ ਬੱਚਾ ਬੁੱਚਾ ਚੰਗਾ ਲਾਉਂਦੀ ਆ, ਹਨਾ, ਤੇ ਗਾਂਹ ਉਹਦੀ ਜੀ ਤਾਂ ਰੀਸ ਹੀ ਨਹੀਂ ਕੋਈ, ਹਨਾ?
ਬਿਲਕੁਲ।
ਤੇ ਦੀਪੇ ਬਾਈ, ਉਸ ਤੋਂ ਬਾਅਦ ਆਪਾਂ ਦੂਸਰੇ ਨੰਬਰ ਵਾਲੀ ਬਾਰੇ ਵੀ ਦੱਸ ਦਈਏ ਬਾਈ।
ਹਾਂਜੀ।
ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ ਇਹਦੀ?
ਇਹ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਬਾਈ ਇਹਨੂੰ।
ਠੀਕ ਆ ਬਾਈ।
ਇਹ 10 ਕਿਲੋ ਦੁੱਧ ਰੈਡੀ ਆ ਬਾਈ।
10 ਕਿਲੋ ਦੁੱਧ।
ਹਾਂਜੀ।
ਬੱਚਾ ਬਾਈ ਇਹਦੇ ਮਗਰ?
ਮਗਰ ਇਹਦੇ ਕੱਟਾ ਬਾਈ।
ਮਗਰ ਇਹਦੇ ਕੱਟਾ।
ਹਾਂਜੀ।
10 ਕਿਲੋ ਦੁੱਧ, ਤੇ ਇਹਦੀ ਫਿਰ ਕਿੰਨੇ ਦੀ ਦੇਣੀ ਆਪਾਂ?
ਇਹ ਆਪਾਂ ਦਵਾਂਗੇ 1.15 ਦੀ।
1,15,000 ਦੀ। ਦੁੱਧ ਦੀਪੇ ਬਾਈ ਜਿਵੇਂ ਅੱਗੇ ਵਾਂਗੂ ਹੀ ਨਾ, ਕੋਈ ਮਰਜ਼ੀ ਚੋਈ ਜਾਵੇ ਨਾ।
ਕੋਈ ਚੋਈ ਜਾਵੇ, ਨਾਲੇ ਬਾਈ ਬਹੁਤ ਜ਼ਿਆਦਾ ਚਵਾਈ ਚੰਗੀ ਹੈ ਇਹਦੀ।
ਬਸ ਠੀਕ ਆ ਨਾ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।